ਕਾਲਾ ਕਾਲਾ ਹੀ ਹੋ ਜਾਂਦਾ ਜੀ। ਇੱਕ ਦੇਖੋ ਜੀ, ਖਰਾਬੇ ਜਦੋਂ ਖਰਾਬਾ ਪਵਾਇਆ ਜੀ ਪਿੱਛੇ ਅਠਾਹਠ ਸੌ ਰੁਪਈਆ ਆ, ਉਹ ਕੱਲੇ ਕੱਲੇ ਨੰਬਰ ਤੇ ਖਰਾਬਾ ਪੈ ਗਿਆ ਜੀ। ਦੇਖੋ, ਉਹ ਸਹੀ ਪੈ ਸਕਦਾ ਉਹ ਤਰਸੇਮ।
ਜਿਹੜੇ ਕੋਈ ਇਸ਼ੂ ਸੀ ਅ, ਇਹਨਾਂ ਦੇ ਤਹਿਸੀਲਾਂ ਦੇ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਾਰੇ ਇੱਥੇ ਇਕੱਠੇ ਹੋਏ ਆ ਤੇ ਸਾਰੇ ਪਟਵਾਰੀ, ਕਾਨੂੰਗੋ, ਜਿੰਨੇ ਵੀ ਕਿਸੇ ਦੇ ਇਸ਼ੂ ਸੀ, ਤਕਰੀਬਨ ਆਪਣੇ ਮੇਰਾ ਖਿਆਲ ਪੈਂਤੀ ਚਾਲੀ ਆਏ ਇਸ਼ੂ, ਪੈਂਤੀ ਕੁ ਇਸ਼ੂ ਆਏ ਨੇ ਸਾਰੇ।
ਹਾਂਜੀ। ਅੱਛਾ ਅੱਛਾ।
ਤੇ ਜੇ ਕਿਸੇ ਤੇ ਕੋਈ ਜਿਸ ਤਰ੍ਹਾਂ ਕਿਸੇ ਨੇ ਸਟੇਅ ਲਾਈ ਆ ਜਾਂ ਕਿਸੇ ਦਾ ਕੋਈ ਬੈਂਕ ਦੇ ਪੈਸੇ ਭਰਨ ਵਾਲੇ ਸੀ, ਇਹੋ ਜਿਹੇ ਇਸ਼ੂ ਕਰਕੇ ਜਿਹੜੇ ਰੁਕੇ ਸੀ, ਜਾਂ ਕਿਸੇ ਨੇ ਜਿਵੇਂ ਜ਼ਮੀਨ ਪਹਿਲੋਂ ਮੈਨੂੰ ਵੇਚਤੀ, ਫਿਰ ਦੂਜੇ ਨੂੰ ਵੇਚਤੀ, ਉਹਨਾਂ ਦੇ ਇੰਤਕਾਲ ਇਹੋ ਜਿਹੇ ਇਸ਼ੂ ਹੈ ਜਿਹੜੇ ਉਹ ਸੀ, ਉਹ ਸੋਲਵ ਕਰਨ ਵਾਸਤੇ ਇਹਨਾਂ ਨੂੰ ਦੱਸਤਾ ਵੀ ਇਹਨਾਂ ਨੂੰ ਜਿੰਨੀ ਛੇਤੀ ਹੋ ਸਕੇ ਜਿਹੜਾ ਜਿਵੇਂ ਕਿਸੇ ਨੇ ਮੈਂ ਜ਼ਮੀਨ ਇੱਕ ਪਹਿਲੇ ਨੂੰ ਵੇਚੀ ਆ, ਉਹਦਾ ਫਸਟ ਮੰਨਿਆ ਜਾਣਾ, ਜਿਹੜਾ ਸੈਕੰਡ ਆ ਉਹ ਐਸ ਐਚ ਓ ਨੂੰ ਲਿਖ ਕੇ ਉਹ 'ਤੇ ਪਰਚਾ ਦਰਜ ਜਿਹੜਾ ਹੋਵੇ ਤੇ ਜਿਹੜੇ ਇੰਤਕਾਲ ਆ ਉਹ ਸਹੀ ਥਾਂ ਦਰੁਸਤ ਹੋਣ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹੋਰ ਜੀ ਆਪਣੇ ਇਲਾਕੇ 'ਚ ਕੀ ਕੀ ਕੰਮ ਹੋਣ ਵਾਲੇ ਜੀ ਹੁਣ ਹੋਣਗੇ?
ਆਪਣੇ ਇਲਾਕੇ ਜਿਵੇਂ ਹੁਣ ਅਸੀਂ ਹਰ ਜਿਹੜਾ ਸਾਡਾ ਦੁੱਧਨ ਬਲਾ ਇਹਦਾ ਤਹਿਸੀਲ ਆ, ਇਹਦਾ ਅਸੀਂ ਸੋਮਵਾਰ ਦਿਨ ਰੱਖਿਆ ਹੈ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਟੋਟਲ ਜਿੰਨੇ ਵੀ ਅਫਸਰ ਸਾਹਿਬਾਨ ਹੈ, ਚਾਹੇ ਡਰੇਨ ਸੰਬੰਧੀ, ਚਾਹੇ ਪੀ ਡਬਲਿਊ ਡੀ ਆ, ਚਾਹੇ ਮੰਡੀ ਬੋਰਡ ਆ, ਹਰ ਇੱਕ ਮਹਿਕਮਾ ਜਿੰਨੇ ਵੀ ਆ, ਉਹਨਾਂ ਸਾਰਿਆਂ ਨੂੰ ਲੈ ਕੇ ਅਸੀਂ ਹਰ ਵੱਡਾ ਪਿੰਡ ਕੋਈ ਚੂਜ਼ ਕਰਦੇ ਹਾਂ।
ਹਾਂਜੀ।
ਉਹਦੇ ਅੱਠ ਦਸ ਪਿੰਡ ਜਿਹੜੇ ਵੀ ਨੇੜੇ ਤੇੜੇ ਦੇ ਆ, ਉਹਨਾਂ ਪਿੰਡਾਂ ਜਾ ਕੇ ਜਿਹੜੇ ਜਿਹੜੇ ਉਹਨਾਂ ਦੇ ਕੰਮ ਹੋਣ ਵਾਲੇ ਆ, ਪਹਿਲੋਂ ਫੇਸਬੁੱਕ 'ਤੇ ਪਾ ਦਿੰਦੇ ਆ, ਫਿਰ ਉਹਨਾਂ ਪਿੰਡਾਂ ਦੇ ਸਰਪੰਚਾਂ ਨੂੰ ਅਤੇ ਲੰਬੜਦਾਰਾਂ ਨੂੰ ਗੁਰਦੁਆਰਿਆਂ ਜਾ ਕੇ ਸੁਨਾਹ ਘੱਲ ਕੇ ਵੀ ਤੁਹਾਡੇ ਪਿੰਡ ਸੋਮਵਾਰ ਨੂੰ ਕੈਂਪ ਲੱਗਣਾ, ਵੀ ਤੁਸੀਂ ਜਿਹੜੇ ਕੋਈ ਕੰਮ ਹੋਣ ਵਾਲੇ ਉੱਥੇ ਆਓ, ਉਹ ਕੰਮ ਕਰਾ ਕੇ ਦੇਣਗੇ।
ਹਾਂਜੀ।
ਇਸ ਤਰ੍ਹਾਂ ਹੀ ਵੀਰਵਾਰ ਅਸੀਂ ਜਿਹੜੀ ਸਾਡੀ ਪਟਿਆਲਾ ਤਹਿਸੀਲ ਪੈਂਦੀ ਆ, ਉਹ ਦਿਨ ਰੱਖੇ ਆ, ਉੱਥੇ ਵੀ ਇਸ ਤਰ੍ਹਾਂ ਸਾਰੇ ਟੋਟਲ ਸਾਰੀ ਟੀਮ ਹੁੰਦੀ ਆ, ਉਹ ਵੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਸੀਂ ਕੈਂਪ ਰੱਖੇ ਆ, ਉਹਨਾਂ ਦੇ ਨਾਲ ਜਿਹੜੇ ਲੋਕਾਂ ਦੇ ਮਸਲੇ ਹੱਲ ਜਾ ਕੇ ਮੌਕੇ 'ਤੇ ਕਰਵਾਏ।
ਹਾਂ। ਠੀਕ ਹੈ। ਐਮ ਐਲ ਸਾਹਿਬ, ਇੱਕ ਸੜਕ ਜਿਹੜੀ ਸ਼ੁਰੂ ਹੋਣੀ ਸੀ, ਉਹਦਾ ਕਿਵੇਂ?
ਇਹ ਪਿਛਲੀ ਵਾਰੀ ਵੀ ਅਸੀਂ ਤੇਤੀ ਕਰੋੜ ਰੁਪਈਆ ਦਾ ਪਵਾਇਆ ਸੀ, ਸਾਨੂੰ ਮਨਜ਼ੂਰੀ ਸੈਂਟਰ ਨਹੀਂ ਦਿੰਦੀ।
ਅੱਛਾ।
ਹੁਣ ਅਸੀਂ ਦਸ ਕਿੱਲੇ ਪਾ ਕੇ ਭੇਜੇ ਆ, ਜਿਹੜਾ ਇਹਨਾਂ ਨੇ ਤੇ ਸਾਡੇ ਤੋਂ ਮੰਗਿਆ ਸੀ ਵੀ ਜਿੰਨੇ ਤੁਸੀਂ ਦਰਖਤ ਕੱਟਣੇ ਆ ਤੇ ਉਹ ਸਾਨੂੰ ਜਗ੍ਹਾ ਦਿਓ ਵੀ ਉਹਦੇ 'ਚ ਅਸੀਂ ਦਰਖਤ ਲਾਉਣੇ ਆ।
ਹੂੰ।
ਉਹਦਾ ਇੰਤਕਾਲ ਚੜ੍ਹਨ ਵਾਸਤੇ ਇੱਥੇ ਆ ਗਿਆ ਤੇ ਬਹੁਤ ਜਲਦੀ ਉਹ ਚੜ੍ਹ ਕੇ ਤੇ ਦਸ ਵੀਹਾਂ ਦਿਨਾਂ ਦੇ ਵਿੱਚ ਵਿੱਚ ਹੀ ਇਹਦਾ ਅਸੀਂ ਕੰਮ ਸ਼ੁਰੂ ਕਰਵਾ ਦਿਆਂਗੇ।